Maur Mandi Bajaj fashion house, ਕੱਪੜੇ ਦੀ ਹੋਲਸੇਲ ਦੀ ਦੁਕਾਨ ਜੀ। ਹੋਲਸੇਲ ਦੇ ਰੇਟਾਂ ਤੇ ਵੀ ਸੇਲ ਲਾਤੀ, ਹੋਲਸੇਲ ਦੇ ਰੇਟਾਂ ਤੇ ਵੀ ਸੇਲ ਲਾਤੀ। ਕੱਲ੍ਹ ਨੂੰ ਦੋ ਸਤੰਬਰ ਦਿਨ ਹੈ, ਕੱਲ੍ਹ ਨੂੰ ਸੋਮਵਾਰ। ਜਲਦੀ ਤੋਂ ਜਲਦੀ ਪਹੁੰਚੋ ਤੇ ਆਪਦੇ ਪੂਰੇ ਵੱਡੇ ਫਾਇਦੇ ਕਰ ਸਕਦੇ ਹੋ। ਆਹ ਦੇਖੋ, ਰਾਮਾ ਟੈਕਸ ਦਾ ਪਿਓਰ ਮੋਡਲ ਕਾਟਨ ਦਾ ਸੂਟ ਹੈ। ਰਾਮਾ ਟੈਕਸ ਦਾ ਪਿਓਰ ਮੋਡਲ ਕਾਟਨ ਦਾ ਸੂਟ ਹੈ। ਡਿਜ਼ਾਈਨ ਇਹਦੇ ਵਿੱਚ ਦੇ ਦਾਂਗੇ ਤੁਹਾਨੂੰ ਪੰਜਾਹ ਪੰਜਾਹ ਡਿਜ਼ਾਈਨ ਹੈ ਜੀ। ਬਾਜ਼ਾਰ ਦਾ ਰੇਟ ਘੱਟ ਤੋਂ ਘੱਟ ਪੰਜ ਸੌ, ਸਾਢੇ ਪੰਜ ਸੌ ਹੈ। ਇਹਦਾ ਹੋਲਸੇਲ ਦਾ ਰੇਟ ਸੀਗਾ ਸਾਢੇ ਤਿੰਨ ਸੌ ਰੁਪਏ। ਆਪਾਂ ਤੁਹਾਡੇ ਵਾਸਤੇ ਦੋ ਸੌ ਤੀਹ ਰੁਪਏ ਦਾ ਸੂਟ ਲਾਤਾ ਜੀ। ਦੋ ਸੌ ਤੀਹ ਰੁਪਏ ਦਾ ਸੂਟ ਹੈ, ਕਲਰ ਜਿੰਨੇ ਮਰਜ਼ੀ ਲੈ ਲਓ। ਇਸ ਤੋਂ ਬਾਅਦ ਆਹ ਦੇਖੋ, ਕੁੜਤਾ ਪਜਾਮਾ ਆ ਗਿਆ, ਬਹੁਤ ਵਧੀਆ, ਪੂਰੀ ਪੰਜ ਮੀਟਰ ਕੱਟ ਦਾ ਕੁੜਤਾ ਪਜਾਮਾ, ਬਾਜ਼ਾਰ 'ਚ ਸਾਢੇ ਚਾਰ ਸੌ ਦਾ, ਪੰਜ ਸੌ ਦਾ। ਕਲਰ ਇਹਦੇ ਜਿੰਨੇ ਮਰਜ਼ੀ ਲੈ ਸਕਦੇ ਹੋ ਕੁੜਤੇ ਪਜਾਮੇ ਦੇ, ਕਲਰ ਜਿੰਨੇ ਮਰਜ਼ੀ ਲੈ ਸਕਦੇ ਹੋ ਕੁੜਤੇ ਪਜਾਮੇ ਦੇ। ਕੁੜਤਾ ਪਜਾਮਾ ਪਊ ਜੀ ਇੱਕ ਸੌ ਅੱਸੀ ਰੁਪਏ ਦਾ, ਇੱਕ ਸੌ ਅੱਸੀ ਰੁਪਏ ਚ ਜੀ। ਵਿਆਹਾਂ ਸ਼ਾਦੀਆਂ ਦੇ ਮੌਕੇ ਤੇ ਵੈਰਾਈਟੀਆਂ ਆਹ ਦੇਖੋ, ਬਹੁਤ ਸੋਹਣੀਆਂ ਵੈਰਾਈਟੀਆਂ। ਜਾਰਜੱਟ ਦਾ ਆ ਗਿਆ ਕੱਪੜਾ, ਨਾਲ ਆ ਗਈ ਪੂਰੀ ਭਾਰੀ ਚੁੰਨੀ। ਲੈਣ ਦੇਣ ਵਾਸਤੇ, ਆਪਦੇ ਵਾਸਤੇ ਸੂਟ ਲੈਣੇ ਆ, ਬਾਜ਼ਾਰ ਛੇ ਸੱਤ ਸੌ ਨਾ ਲਾਓ, ਤਿੰਨ ਸੌ ਰੁਪਏ 'ਚ ਇਹ ਜਿਹਾ ਸੂਟ ਲੈ ਕੇ ਜਾ ਸਕਦੇ ਹੋ, ਤਿੰਨ ਸੌ ਰੁਪਏ 'ਚ ਜੀ। ਆਹ ਦੇਖੋ, ਫੈਂਸੀ ਫੈਂਸੀ ਆਈਟਮਾਂ, ਕਿੰਨੀਆਂ ਸੋਹਣੀਆਂ ਸੋਹਣੀਆਂ ਆਈਟਮਾਂ ਲੱਗੀਆਂ ਹੋਈਆਂ। ਇਸ ਤੋਂ ਬਾਅਦ ਆਹ ਦੇਖੋ, ਵਰੀ ਵਾਲੇ ਸੂਟ ਬਾਜ਼ਾਰ 'ਚ ਜਿਹੜੇ ਪੰਜ ਪੰਜ ਛੇ ਛੇ ਹਜ਼ਾਰ ਰੁਪਏ ਦੇ ਵਿਕਦੇ ਆ, ਇਹ ਸਿਰਫ ਤੁਹਾਨੂੰ ਟ੍ਰੇਲਰ ਦਿਖਾ ਰਹੇ ਆ। ਕੱਲ੍ਹ ਨੂੰ ਸੇਲ ਬਹੁਤ ਵੱਡੀ ਲੱਗਣੀ ਹੈ। ਬਾਜ਼ਾਰ 'ਚ ਇਹ ਪੰਜ ਹਜ਼ਾਰ ਛੇ ਹਜ਼ਾਰ ਦਾ ਸੂਟ ਹੈ, ਬਜਾਜ ਫੈਸ਼ਨ ਹਾਊਸ ਤੇ ਚੌਦਾਂ ਸੌ ਰੁਪਏ ਦਾ ਮਿਲਣਾ ਹੈ, ਚੌਦਾਂ ਸੌ ਰੁਪਏ 'ਚ ਜੀ। ਇਸ ਤੋਂ ਬਾਅਦ ਚੀਜ਼ਾਂ ਦੇਖੋ ਇਹੋ ਜਿਹੀਆਂ, ਬਹੁਤ ਸ਼ਾਨਦਾਰ ਚੀਜ਼ਾਂ ਆ ਵੀ ਸਿਰਫ ਤੇ ਸਿਰਫ ਚੌਦਾਂ ਸੌ ਰੁਪਏ ਦਾ ਜੀ। ਨੰਬਰ ਉੱਪਰ ਆ ਰਿਹਾ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਨੰਬਰ ਉੱਪਰ ਆ ਰਿਹਾ ਤੇ ਕੱਲ੍ਹ ਨੂੰ ਪਹੁੰਚ ਸਕਦੇ ਹੋ, ਆਪਦੇ ਵੱਡੇ ਫਾਇਦੇ ਕਰ ਸਕਦੇ ਹੋ।